ਪੰਚਾਇਤੀ ਜ਼ਮੀਨ ਤੇ ਹੋਏ ਕਬਜ਼ੇ ਨੂੰ ਛਡਾਉਣ ਲਈ ਆਮ ਆਦਮੀ ਪਾਰਟੀ ਦੀ ਮੌਜੂਦਾ ਪੰਚਾਇਤ ਖਾ ਰਹੀ ਹੈ ਦਰ ਦਰ ਦੀਆਂ ਠੋਕਰਾਂ। ਪਿੰਡ ਦੇ ਕੁਝ ਲੋਕਾਂ ਨੇ ਕਰ ਰੱਖਿਆ ਹੈ ਕਬਜ਼ਾ, ਲਗਾਏ ਦੋਸ਼। ਕਿਹਾ ਪੰਚਾਇਤੀ ਜ਼ਮੀਨ ਦੀ ਬੋਲੀ 'ਚ ਆ ਰਹੀਆਂ ਹਨ ਮੁਸ਼ਕਲਾਂ। ਕਬਜ਼ਾਧਾਰੀਆਂ ਦਾ ਕਹਿਣਾ ਪਿਛਲੇ ਲੰਮੇ ਅਰਸੇ ਤੋਂ ਉਹ ਵਾਹ ਰਹੇ ਹਨ ਜ਼ਮੀਨ। ਪ੍ਰਸ਼ਾਸਨ ਪੰਚਾਇਤੀ ਜਗ੍ਹਾ ਦੀ ਕਰਵਾਏ ਨਿਸ਼ਾਨਦੇਹੀ, ਅਸੀਂ ਉਹਨਾਂ ਦੇ ਨਾਲ ਹਾਂ। ਮਾਮਲਾ ਡੇਰਾ ਬਾਬਾ ਨਾਨਕ ਦੇ ਪਿੰਡ ਭੰਗਵਾ ਦਾ। ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਭੰਗਵਾ ਦੇ ਸਰਪੰਚ ਦੇ ਬੇਟੇ ਜਗਪ੍ਰੀਤ ਸਿੰਘ ਅਤੇ ਮੈਂਬਰ ਪੰਚਾਇਤ ਦੇ ਪਤੀ ਮੱਸਾ ਸਿੰਘ ਅਤੇ ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਹੈ ਕਿ ਪਿੰਡ ਦੇ ਹੀ ਪੰਚਾਇਤੀ ਜ਼ਮੀਨ ਦਾ ਵੀਹ ਕਿੱਲਿਆਂ ਦਾ ਰਕਬਾ ਹੈ, ਪਰ ਪਿਛਲੀਆਂ ਸਰਕਾਰਾਂ ਅਤੇ ਪੰਚਾਇਤਾਂ ਦੌਰਾਨ ਪਿੰਡ ਦੇ ਹੀ ਕੁਝ ਲੋਕਾਂ ਨੇ ਕਾਫੀ ਲੰਮੇ ਸਮੇਂ ਤੋਂ ਤਿੰਨ ਕਿੱਲੇ ਉੱਪਰ ਕਬਜ਼ਾ ਕੀਤਾ ਹੋਇਆ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਅੱਗੇ ਵੀ ਲਿਖਤੀ ਗੁਹਾਰ ਲਗਾਈ ਹੈ ਅਤੇ ਪੰਚਾਇਤੀ ਜ਼ਮੀਨ ਕਬਜ਼ੇ ਹੇਠੋਂ ਕਢਵਾਈ ਜਾਵੇ, ਪਰ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਜਾਵੇ, ਕਿਉਂਕਿ ਹੁਣ ਪੰਚਾਇਤੀ ਜ਼ਮੀਨ ਦੀ ਬੋਲੀ ਕਰਵਾਈ ਜਾਣੀ ਹੈ। ਲੇਕਿਨ ਜਿਸ ਨੇ ਵੀ ਜ਼ਮੀਨ ਬੋਲੀ ਦੇ ਕੇ ਠੇਕੇ ਤੇ ਲੈਣੀ ਹੈ, ਉਸ ਨੇ ਜ਼ਮੀਨ ਦਾ ਪੂਰਾ ਰਕਬਾ ਲੈਣਾ ਹੈ, ਕਿਉਂਕਿ ਕੋਈ ਵੀ ਵੀਹ ਕਿੱਲਿਆਂ ਦੀ ਬੋਲੀ ਕਰਕੇ ਸਤਾਰਾਂ ਕਿੱਲੇ ਜ਼ਮੀਨ ਦੀ ਵਾਹੀ ਨਹੀਂ ਕਰਾਏਗਾ। ਦੂਜੇ ਪਾਸੇ ਕਬਜ਼ਾਧਾਰੀਆਂ ਨੇ ਕਿਹਾ ਹੈ ਕਿ ਜ਼ਮੀਨ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ, ਉਹ ਪ੍ਰਸ਼ਾਸਨ ਦੇ ਨਾਲ ਹਨ। ਕਬਜ਼ਾਧਾਰੀਆਂ ਨੇ ਕਿਹਾ ਕਿ ਉਹ ਪਿਛਲੇ ਲੰਮੇ ਅਰਸੇ ਤੋਂ ਉਹ ਇਹ ਜ਼ਮੀਨ ਵਾਹ ਰਹੇ ਹਨ।
ਮੇਰਾ ਨਾਮ ਜੀ ਜਸਕਰਨ ਸਿੰਘ ਅਤੇ ਮੇਰੇ ਨਾਲ ਭਾਜੀ ਹਰਪਾਲ ਸਿੰਘ ਨੇ। ਦੇਖੋ ਜੀ, ਪਹਿਲੀ ਗੱਲ ਤੇ ਜਦੋਂ ਦੀ ਉੱਨੀ ਸੌ ਬਵੰਜਾ ਦੇ ਵਿੱਚ ਚੱਕ ਵੰਡ ਹੋਈ ਆਪਣੇ ਪੰਜਾਬ ਦੇ ਵਿੱਚ, ਉਦੋਂ ਤੋਂ ਲੈ ਕੇ ਟਿਲ ਡੇਟ ਤੱਕ ਕੋਈ ਬੰਦਾ ਮੈਨੂੰ ਪ੍ਰੂਫ ਦੇ ਦੇ ਜਾਂ ਕੋਈ ਦਿਖਾ ਦੇ ਕਿ ਇਹਦੀ ਨਿਸ਼ਾਨਦੇਹੀ ਜਾਂ ਇਹਦੀ ਮਿੰਤੀ ਹੋਈ ਆ ਕਿ ਘੱਟ ਵਗ ਰਹੀ ਆ। ਚਲੋ ਦੂਸਰੀ ਗੱਲ, ਇਹ ਇਹ ਕਹਿ ਰਹੇ ਨੇ ਤਿੰਨ ਕਿੱਲੇ ਘੱਟ ਵਗਦੀ, ਜਿਹਦੇ ਵਿੱਚੋਂ ਛੇ ਕਨਾਲਾਂ ਤੇ ਉਹਦੇ ਵਿੱਚ ਥੇ ਆ ਇੱਕ, ਉਹਦੇ ਚ ਪੀਰਮਲਾ, ਉਹ ਕੋਈ ਉਹ ਜਗ੍ਹਾ ਵਾ, ਉਹ ਕੋਈ ਉਹਨੂੰ ਛੇੜਦਾ ਨਹੀਂ ਹੈਗਾ। ਬਾਕੀ ਚਲੋ ਐਲੀਗੇਸ਼ਨ ਲੱਗਦੇ ਆ ਕਿ ਆਲ ਦੁਆਲੇ ਸਾਰਿਆਂ ਨੇ ਵਾਹੀ ਹੋਈ ਆ, ਬਟ ਮਿੰਤੀ ਦੇ ਵਿੱਚ ਅੱਜ ਤੱਕ ਕਿਸੇ ਨੇ ਨਹੀਂ ਉਹਨੂੰ ਪ੍ਰੂਫ ਕਰ ਸਕਿਆ, ਨਾ ਇਹਦੀ ਮਿੰਤੀ ਹੋਈ ਆ। ਦੂਸਰੀ ਗੱਲ, ਇਹ ਜਿੰਨੀ ਜ਼ਮੀਨ ਸਾਡੀ ਨਾਲ ਲੱਗਦੀ ਆ, ਇਹ ਸਾਡੇ ਪਿੰਡ ਦੇ ਇੱਕ ਹੈਗੇ ਸੀ ਕਿਰਪਾਲ ਸਿੰਘ, ਮੈਂ ਆਪਣੇ ਦਾਦਾ ਜੀ ਨੂੰ ਪੁੱਛਿਆ ਸੀ, ਇਹ ਉਹਨਾਂ ਨੇ ਉਹਨਾਂ ਕੋਲੋਂ ਬੈ ਲਈ ਹੋਈ ਹੈ ਜ਼ਮੀਨ। ਬੈ ਦਾ ਮਤਲਬ ਅਸੀਂ ਪਰਚੇਸ ਕੀਤੀ ਆ। ਜਦੋਂ ਅਸੀਂ ਬਾਅਦ ਵਿੱਚ ਪਰਚੇਸ ਕੀਤੀ, ਇਹਦਾ ਮਤਲਬ ਇਹ ਹੋ ਸਕਦਾ ਵਾ ਕਿ ਪਤਾ ਨਹੀਂ ਕਿ ਪਹਿਲੋਂ ਤੋਂ ਵੱਟ ਕਿੱਥੇ ਸੀ ਤੇ ਕਿੱਥੇ ਆ। ਹੋ ਸਕਦਾ ਸਾਡੀ ਵੱਟ ਉੱਧਰ ਜਾਂਦੀ ਹੋਏ, ਉਹਨਾਂ ਦੀ ਕੋਈ ਕਿਸੇ ਥਾਂ ਤੋਂ ਵੱਟ ਸਾਡੇ ਵੱਲ ਆਉਂਦੀ ਹੋਏ ਵੀ। ਇਸ ਤੱਕ ਇਸ ਕਰਕੇ ਨਾ ਤੇ ਅੱਜ ਤੱਕ ਅਸੀਂ ਇਹਦੀ ਨਿਸ਼ਾਨਦੇਹੀ ਲਈ ਆਪਣੀ ਜ਼ਮੀਨ ਦੀ ਤੇ ਨਾ ਹੀ ਪੰਚਾਇਤ ਨੇ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਲਈ ਆ। ਜਦੋਂ ਸਾਨੂੰ ਪਤਾ ਲੱਗਾ ਕਿ ਨਿਸ਼ਾਨਦੇਹੀ ਹੋ ਰਹੀ ਆ, ਅਸੀਂ ਬਹੁਤ ਖੁਸ਼ ਹੋਏ ਕਿ ਚਲੋ ਸਾਡੀ ਜ਼ਮੀਨ ਤੇ ਸਾਡੇ ਕੋਲ ਰਹਿਣੀ ਆ ਤੇ ਪੰਚਾਇਤ ਦੀ ਜ਼ਮੀਨ ਆਪਣੀ ਨਿਸ਼ਾਨਦੇਹੀ ਕਰ ਲੈਣ। ਬਟ ਅਸੀਂ ਉਹਦੇ ਵਿੱਚ ਇਹ ਕਿਹਾ ਸੀ ਕਿ ਸਰਪੰਚ ਸਾਡੇ ਸਾਰਿਆਂ ਦਾ ਸਾਂਝਾ ਏ, ਜਿਸ ਕਰਕੇ ਕਿ ਤੁਸੀਂ ਜੇ ਉਹ ਉਪਰਾਲਾ ਕਰਦੇ ਪਏ ਜੇ, ਪਿੰਡ ਦਾ ਜਿਹੜਾ ਹੋਰ ਵੀ ਲੋੜੀਂਦਾ ਥਾਂ ਵਾ, ਜਿੱਦਾਂ ਹੱਡੋ ਰੋੜਾ ਹੋਇਆ, ਮੜੀਆਂ ਹੋਈਆਂ, ਛੱਪੜ ਹੋਇਆ, ਪਿੰਡ ਦਾ ਚਾਰ ਸਫੇੜਾ ਵਾ, ਸਾਡੇ ਪਿੰਡ ਦੀ ਸੜਕ ਸਤਾਈ ਫੁੱਟ ਦੀ ਆ, ਮੋੜਾਂ ਤੇ ਚੁਰੰਜਾ ਫੁੱਟ ਦੀ ਹੋ ਜਾਂਦੀ ਆ। ਤੁਸੀਂ ਜਾ ਕੇ ਵੇਖੋ, ਉਹ ਵੀ ਸੜਕਾਂ ਘਾਟੇ ਲੋਕਾਂ ਨੇ ਮੱਲਿਆ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਕਿਸੇ ਦੇ ਘਰ ਢਵਾਓ ਜੀ, ਤੁਸੀਂ ਇਹ ਕਰੋ। ਐਟ ਲੀਸਟ ਉਹਦੀ ਨਿਸ਼ਾਨਦੇਹੀ ਹੋ ਕੇ ਕਿਸੇ ਨੂੰ ਪਤਾ ਤਾਂ ਲੱਗੇ ਕੌਣ ਕਿੰਨਾ ਇਲੀਗਲੀ ਆਪਣਾ ਕਬਜ਼ਾ ਕਰਕੇ ਬੈਠਾ ਹੋਇਆ ਵਾ। ਬਟ ਉਹਨਾਂ ਵੱਲੋਂ ਪ੍ਰੈਸ਼ਰ ਪਾ ਕੇ ਇੱਕੋ ਹੀ ਉਹਨਾਂ ਨੇ ਆਪਣਾ ਰਟਾ ਰਟਿਆ ਸੀ ਕਿ ਅਸੀਂ ਕਰਾਉਣੀ ਤਾਂ ਸਿਰਫ ਪੰਚਾਇਤ ਜ਼ਮੀਨ ਦੀ ਹੀ ਕਰਾਉਣੀ ਆ, ਜਿਹਦੇ ਵਿੱਚ ਪੰਚਾਇਤ ਦੇ ਖਜ਼ਾਨੇ ਨੂੰ ਨੁਕਸਾਨ ਆ। ਪੰਦਰਾਂ ਹਜ਼ਾਰ ਰੁਪਈਆ ਲੱਗਦਾ ਵਾ ਇੱਕ ਲੇਜ਼ਰ ਨਾਲ ਉਹਦੀ ਨਿਸ਼ਾਨਦੇਹੀ ਲੈਣ ਨੂੰ, ਉਹ ਦੇਣਾ ਹੁੰਦਾ ਵਾ ਪੰਚਾਇਤ ਦੇ ਖਾਤੇ ਵਿੱਚੋਂ, ਜਿਹਦੇ ਵਿੱਚ ਕੀ ਭਾਵੇਂ ਤੁਸੀਂ ਇੱਕ ਕਿੱਲਾ ਕਰਵਾ ਲਓ, ਭਾਵੇਂ ਤੁਸੀਂ ਸੌ ਕਿੱਲੇ ਦੀ ਨਿਸ਼ਾਨਦੇਹੀ ਕਰਾ ਲਓ, ਸੇਮ ਡੇ ਖਰਚਾ ਸੇਮ ਹੀ ਰਹਿੰਦਾ ਵਾ। ਅਸੀਂ ਰਿਕੁਐਸਟ ਜਾ ਕੇ ਸਰਪੰਚ ਸਾਹਿਬ ਨੂੰ ਕੀਤੀ ਸੀ ਕਿ ਤੁਸੀਂ ਇਹ ਉਪਰਾਲਾ ਕਰਦੇ ਪਏ ਜੇ, ਇਸ ਦੇ ਨਾਲ ਨਾਲ ਤੁਸੀਂ ਆਪਣਾ ਸਾਰੇ ਪਿੰਡ ਦਾ ਜੋ ਵੀ ਵਾਹੀਯੋਗ ਅਤੇ ਗੈਰ ਵਾਹੀਯੋਗ ਰਕਬਾ ਵਾ, ਸਾਰਾ ਸੇਮ ਖਰਚੇ ਦੇ ਵਿੱਚੋਂ ਕਢਾ ਲਓ। ਤੁਸੀਂ ਹੁਣ ਪੰਦਰਾਂ ਹਜ਼ਾਰ ਖਰਚੋਗੇ, ਫਿਰ ਤੁਸੀਂ ਕਹਿ ਰਹੇ ਮੈਂ ਬਾਅਦ ਚੋਂ ਕਰਵਾ ਦਾਂਗਾ, ਬਾਅਦ ਵਿੱਚ ਫਿਰ ਪੰਦਰਾਂ ਹਜ਼ਾਰ, ਉਹ ਕਿਹਨੂੰ ਨੁਕਸਾਨ ਆ? ਪੰਚਾਇਤ ਨੂੰ ਨੁਕਸਾਨ ਆ। ਬਟ ਉਹਨਾਂ ਵੱਲੋਂ ਇਹੋ ਰਟਾ। ਫਿਰ ਜਦੋਂ ਗਰਦੌਰ ਤੇ ਪਟਵਾਰੀ ਉਦਣ ਆਏ ਨੇ, ਅਸੀਂ ਕੋਈ ਨਹੀਂ ਉਹਨਾਂ ਦੀ ਨਿਸ਼ਾਨਦੇਹੀ ਰੋਕੀ। ਉਹਨਾਂ ਨੇ ਆਣ ਕੇ ਬੁਰਜੀਆਂ ਛੱਪੜ ਦੇ ਲਾਗੋਂ ਲੱਭੀਆਂ। ਉਹ ਕਹਿੰਦੇ ਕਿ ਇੱਥੇ ਬੁਰਜੀਆਂ ਨੇ ਛੱਪੜ ਦੇ ਲਾਗੇ, ਇੱਥੋਂ ਨਿਸ਼ਾਨਦੇਹੀ ਸ਼ੁਰੂ ਹੋਣੀ ਆ ਤੇ ਇੱਥੋਂ ਅਸੀਂ ਨਿਸ਼ਾਨਦੇਹੀ ਕਰਦੇ ਕਰਦੇ ਪੰਚਾਇਤ ਤੱਕ ਚੱਲ ਜਾਂਗੇ ਤੇ ਹੋ ਜੂ। ਉਹ ਕਹਿੰਦੇ ਨਹੀਂ, ਇੱਥੋਂ ਅਸੀਂ ਹੋਣ ਨਹੀਂ ਦੇਣੀ, ਅਸੀਂ ਜਾਣਾ ਹੀ ਆਪਣਾ ਪੰਚਾਇਤ ਵਿੱਚ। ਅਸੀਂ ਕਿਹਾ ਫਿਰ ਇਹ ਹੈਗਾ ਧੱਕਾਸ਼ਾਹੀ। ਜੇ ਤੁਸੀਂ ਕਹੋ ਕਿ ਇਕੱਲੀ ਪਹਿਲੋਂ ਜਾ ਕੇ ਪੰਚਾਇਤ 'ਚ ਸ਼ੁਰੂ ਹੋਣੀ ਆ, ਉਹ ਹੈਗਾ ਵਾ ਗਲਤ, ਕਿਉਂਕਿ ਜਦੋਂ ਪਟਵਾਰੀ, ਗਰਦੌਰ ਅਤੇ ਸਾਰਿਆਂ ਨੇ ਆਣ ਕੇ ਪਿੰਡ ਦੇ ਮੋਹਤਬਰਾਂ ਨੇ ਬੁਰਜੀਆਂ ਲੱਭੀਆਂ ਨੇ, ਕਹਿੰਦੇ ਇੱਥੋਂ ਹੋਣੀ ਆ, ਉਹਦੇ ਵਿੱਚ ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ। ਜਿਸ ਕਰਕੇ ਬਾਕੀ ਦੂਸਰੀ ਗੱਲ, ਉਹਦੇ ਵਿੱਚ ਕੁਝ ਜ਼ਮੀਨ ਜਿਹੜੀ ਆ ਉਹ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਬੈ ਲਈ ਹੋਈ ਆ। ਇਹ ਮੇਰੇ ਮਦਰ ਦੇ ਨਾਮ ਤੇ ਇਹਦੀ ਰਜਿਸਟਰੀ ਆ ਦੋ ਹਜ਼ਾਰ ਇੱਕੀ ਦੇ ਵਿੱਚ। ਜੇ ਇਹ ਜੀ ਜ਼ਮੀਨ ਮੈਂ ਤਕਰੀਬਨ ਤਕਰੀਬਨ ਇਹਦੇ ਵਿੱਚ ਚਾਰ ਏਕੜ ਤੇ ਪੰਜ ਕਨਾਲਾਂ ਮੈਂ ਮਤਲਬ ਬੈ ਲਈ ਹੋਈ ਆ, ਜਿਹਦੇ ਵਿੱਚ ਮੇਰੇ ਹਿਸਾਬ ਨਾਲ ਦੋ ਤੋਂ ਤਿੰਨ ਏਕੜ ਜਿਹੜੀ ਆ ਪੰਚਾਇਤ ਦੇ ਨਾਲ ਹੱਦ ਲੱਗਦੀ ਆ, ਬਾਕੀ ਥੋੜ੍ਹੀ ਜਿਹੀ ਹਟਵੀਂ ਹੋ ਜਾਂਦੀ ਆ। ਇਹ ਦੋ ਹਜ਼ਾਰ ਇੱਕੀ ਦੇ ਵਿੱਚ ਲਈ ਆ, ਮੇਰੇ ਮਦਰ ਦੇ ਨਾਮ ਤੇ ਰਜਿਸਟਰੀ ਆ, ਓਰੀਜਨਲ ਰਜਿਸਟਰੀ ਦਿਖਾ ਰਿਹਾ। ਫਿਰ ਮੇਰੇ ਕੋ- ਮੇਰੇ ਕੋਲੋਂ ਇਹਦੇ ਪਿੰਡ ਦੀ ਪੰਚਾਇਤ ਦਾ ਜਿਹੜਾ ਵਾ ਪਲਾਨ, ਮਤਲਬ ਨਕਸ਼ਾ ਸਿਸਰਾ ਜਿਹਨੂੰ ਕਹਿ ਦਿੰਦੇ ਆ, ਉਹ ਵੀ ਹੈਗਾ ਵਾ। ਇਹਦੇ ਵਿੱਚ ਨੰਬਰ ਲਿਖੇ ਹੋਏ ਆ, ਜਿਹੜੇ ਜਿਹੜੇ ਮੈਂ ਮਤਲਬ ਬੈ ਲਈ, ਜਿਹੜੀ ਮੇਰੇ ਨਾਲ ਲੱਗਦੀ ਆ, ਉਹ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਬੈ ਲਈ ਹੋਈ ਆ। ਬਾਕੀ ਅਸੀਂ ਜਮ੍ਹਾਂਬੰਦੀ ਕਢਾ ਕੇ ਇਹਦੇ ਵਿੱਚੋਂ ਵੀ ਸਾਰੇ ਨੰਬਰ ਅਸੀਂ ਬੀਡੀਓਪੀਓ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਸਾਰਾ ਸ਼ਾਮ- ਸ਼ਾਮਿਲ ਕੀਤਾ ਜਾਏ ਵੀ, ਉਹਨਾਂ ਨੇ ਅੱਗੇ ਲੈਟਰ ਵੀ ਕੱਢੀ ਹੋਈ ਆ। ਬਟ ਉਹਨਾਂ ਦੀ ਸਿਰਫ ਪੋਲੀਟੀਕਲੀ ਏਜੰਡਾ ਵਾ ਕਿ ਅਸੀਂ ਉਹਨਾਂ ਦੇ ਖਿਲਾਫ ਸਰਪੰਚ ਦੀ ਇਲੈਕਸ਼ਨ ਲੜੀ ਸੀ, ਜਿਸ ਕਰਕੇ ਉਹ ਕਹਿੰਦੇ ਕਿ ਅਸੀਂ ਵੀ ਤੁਹਾਡੀ ਹੀ ਜ਼ਮੀਨ ਦੀ ਨਿਸ਼ਾਨਦੇਹੀ ਲੈਣੀ ਹੈ, ਅਸੀਂ ਪਿੰਡ ਦੇ ਆਪਣੇ ਬੰਦੇ ਦੇ ਨਾਰਾਜ਼ ਨਹੀਂ ਕਰਨੇ। ਵੇਖੋ ਜੀ, ਮੈਂ ਆਪਣਾ ਟਰੈਕਟਰ ਖੜਾਂਗਾ, ਆਪਣਾ ਜਿੰਦਰਾ ਖੜਾਂਗਾ, ਵੱਟ ਪਾਵਾਂਗਾ ਜੇ ਮੇਰੇ ਵੱਲ ਨਿਕਲਦੀ ਆ। ਜੇ ਇਹਨਾਂ ਵੱਲ ਨਿਕਲਦੀ ਫਿਰ ਮੈਂ ਇਹਨਾਂ ਕੋਲ ਜ਼ਮੀਨ ਲਵਾਂਗਾ।
ਮੇਰਾ ਨਾਮ ਪਿਆਰਾ ਸਿੰਘ ਹੈ ਜੀ। ਇਸ ਤਰ੍ਹਾਂ ਜੀ ਅ, ਮੇਰਾ ਕੋਈ ਰਿਸ਼ਤੇਦਾਰ, ਕੋਈ ਸਾਡੇ ਵੱਲੋਂ ਕਿਸੇ ਵੀ ਜ਼ਮੀਨ ਤੇ ਕਿਸੇ ਵੀ ਕਿਸਮ ਦਾ ਕੋਈ ਕਬਜ਼ਾ ਨਹੀਂ ਕੀਤਾ ਗਿਆ। ਪਰ ਲੇਕਿਨ ਅੱਜ ਤੋਂ ਕੁਝ ਦਿਨ ਪਹਿਲਾਂ ਅ, ਪਿੰਡ ਦੀ ਪੰਚਾਇਤ ਨੇ ਕੋਈ ਖਾਸ ਨੰਬਰਾਂ ਦਾ ਰੈਜੂਲੇਸ਼ਨ ਜਿਹੜਾ ਉਹ ਪਾਇਆ ਸੀਗਾ, ਜਿਸ ਦੇ ਵਿੱਚ ਜਿਹੜੀ ਵਾਹੀਯੋਗ ਅ, ਪੰਚਾਇਤ ਆ ਉਹਦੇ ਨੰਬਰਾਂ ਦਾ ਤੇ ਪਲੱਸ ਪਿੰਡ ਦੇ ਵਿੱਚ ਇੱਕ ਟੋਆ ਸੀਗਾ, ਉਸ ਨੰਬਰ ਦਾ ਇਹਨਾਂ ਨੇ ਰੈਜੂਲੇਸ਼ਨ ਪਾਸ ਕਰਕੇ ਬੀਡੀਪੀਓ ਕਲਾਨੌਰ ਨੂੰ ਭੇਜਿਆ ਸੀਗਾ ਤੇ ਬੀਡੀਪੀਓ ਕਲਾਨੌਰ ਨੇ ਇੱਕ ਚਿੱਠੀ ਲਿਖ ਕੇ ਅ, ਤਹਿਸੀਲਦਾਰ ਨੂੰ ਭੇਜੀ ਸੀਗੀ ਵੀ ਇਹਨਾਂ ਦੀ ਜਿਹੜੀ ਆ ਉਹ ਨਿਸ਼ਾਨਦੇਹੀ ਕੀਤੀ ਜਾਵੇ। ਜਦੋਂ ਇਸ ਗੱਲ ਦਾ ਸਾਨੂੰ ਪਤਾ ਲੱਗਾ ਤੇ ਅਸੀਂ ਇਹ ਗੱਲ ਬੜੇ ਜ਼ੋਰ ਸ਼ੋਰ ਦੇ ਨਾਲ ਏਡੀਸੀ ਡਿਵੈਲਪਮੈਂਟ ਗੁਰਦਾਸਪੁਰ ਦੇ ਕੋਲ ਉਠਾਈ। ਉਸ ਏਡੀਸੀ ਡਿਵੈਲਪਮੈਂਟ ਨੇ ਇੱਕ ਆ ਦਰਖਾਸਤ ਦਿੱਤੀ ਸਾਨੂੰ ਵੀ ਇਹ ਤੁਸੀਂ ਜਾ ਕੇ ਬੀਡੀਪੀਓ ਨੂੰ ਦੇ ਦਿਓ। ਬੀਡੀਪੀਓ ਨੇ ਇਸ ਦਰਖਾਸਤ ਦੇ ਬੇਸ ਦੇ ਉੱਪਰ ਇੱਕ ਲੈਟਰ ਤਹਿਸੀਲਦਾਰ ਨੂੰ ਲਿਖਿਆ ਭਈ ਜਿਹੜੀ ਵਾਹੀਯੋਗ ਆ ਤੇ ਅਣਵਾਹੀਯੋਗ ਸਾਰੀ ਜ਼ਮੀਨ ਦਾ ਜਿਹੜਾ ਵਾ ਉਹ ਨਿਸ਼ਾਨਦੇਹੀ ਕੀਤੀ ਜਾਵੇ। ਨਾਲ ਸਰਪੰਚ ਨੂੰ ਇਹ ਲਿਖ ਦਿੱਤਾ ਕਿ ਇਹ ਅਣਵਾਹੀਯੋਗ ਜ਼ਮੀਨ ਦਾ ਵੀ ਜਿਹੜਾ ਵਾ ਰੈਜੂਲੇਸ਼ਨ ਪਾਸ ਕਰਕੇ ਸਾਨੂੰ ਭੇਜਿਆ ਜਾਵੇ, ਤਾਂ ਜੋ ਇਹਦੀ ਜੋ ਇਹ 'ਤੇ ਕਾਰਵਾਈ ਹੋਈ ਆ ਉਹ ਉੱਚ ਅਫਸਰਾਂ ਨੂੰ ਜਿਹੜੀ ਆ ਉਹ ਸੂਚਿਤ ਕੀਤੀ ਜਾਵੇ। ਪਰ ਸਰਪੰਚ ਵੱਲੋਂ ਅੱਜ ਦੀ ਡੇਟ ਦੇ ਅ, ਡੇਟ ਦੇ ਵਿੱਚ ਕੋਈ ਅਣਵਾਹੀਯੋਗ ਜ਼ਮੀਨ ਦਾ ਮਤਾ ਜਿਹੜਾ ਪਾਸ ਕਰਕੇ ਨਹੀਂ ਭੇਜਿਆ ਗਿਆ। ਵੇਖੋ, ਇਹ ਪਿੰਡ ਪੰਚਾਇਤ ਜਿਹੜੀ ਸਾਡੀ ਅ, ਭੰਗਵਾਂ ਦੀ ਪੰਚਾਇਤ ਆ, ਇਹ ਤਿੰਨਾਂ ਪਿੰਡਾਂ ਦੇ ਨਾਲ ਲੱਗਦੀ ਆ। ਭੰਗਵਾਂ ਦੇ ਨਾਲ ਇਹਦੀ ਹੱਦ ਲੱਗਦੀ ਆ, ਇਹਦੀ ਕਲਾਨੌਰ ਦੇ ਨਾਲ ਹੱਦ ਲੱਗਦੀ ਆ, ਇਹਦੀ ਮੀਆਂਕੋਟ ਦੇ ਨਾਲ ਹੱਦ ਲੱਗਦੀ ਆ। ਇਹ ਪਿਛਲੇ ਪੰਜਾਹ ਸਾਲ ਤੋਂ ਜਿਹੜੀ ਜ਼ਮੀਨ ਆ ਇਹ ਚਾਰ ਚੁਫੇਰੇ ਲੋਕ ਵਾਹ ਰਹੇ ਨੇ, ਪਰ ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਕਿਸੇ ਨੇ ਜ਼ਮੀਨ ਮੱਲੀ ਨਹੀਂ ਆ, ਨਾ ਕਿਸੇ ਨੇ ਕੋਈ ਜਿਹੜੀ ਜ਼ਮੀਨ ਆ ਇਹ ਇੱਥੇ ਕਬਜ਼ਾ ਕੀਤਾ ਪਿਆ। ਸਾਡੇ ਪਿੰਡ ਦਾ ਛੱਪੜ ਹੈ, ਪੰਜ ਪਿੰਡ ਭੰਗਵਾਂ ਦਾ ਛੱਪੜ ਹੈ, ਸੋਲਾਂ ਕਨਾਲਾਂ ਤੇ ਅੱਠ ਮਰਲੇ ਆ। ਅੱਜ ਦੀ ਡੇਟ ਦੇ ਵਿੱਚ ਸੋਲਾਂ ਕਨਾਲਾਂ ਤੇ ਚੌਦਾਂ ਮਰਲੇ, ਤੇ ਅੱਜ ਦੀ ਡੇਟ ਦੇ ਵਿੱਚ ਉਹ ਮੇਰਾ ਖਿਆਲ ਤਿੰਨ ਕਨਾਲ ਵੀ ਛੱਪੜ ਨਹੀਂ ਹੈਗਾ, ਜਿਹੜਾ ਕਿ ਇਹ ਸਰਪੰਚ ਦੇ ਬੰਦਿਆਂ ਨੇ ਸਾਰਾ ਮੱਲਿਆ ਪਿਆ ਹੈਗਾ। ਪਿੰਡ ਦਾ ਹੈਗਾ ਸਾਡੇ ਕੋਲ ਅ, ਹੱਡੋ ਰੋੜਾ, ਜਿਹਦੇ ਵਿੱਚ ਇਹਦੇ ਬੰਦਿਆਂ ਨੇ ਬੋਰ ਕਰਕੇ ਸ਼ੈੱਡ ਪਾ ਕੇ ਆਪਣੇ ਡੰਗਰਾਂ ਦਾ ਜਿਹੜਾ ਉਹ ਬਸੇਰਾ ਕੀਤਾ ਪਿਆ ਸਾਰਾ। ਪਿੰਡ ਦੀਆਂ ਮੜੀਆਂ ਹੈਗੀਆਂ ਨੇ ਅੱਠ ਕਨਾਲਾਂ ਤੇ ਅਠਾਰਾਂ ਮਰਲੇ, ਜਿਹਦੇ ਵਿੱਚ ਉਹ ਤਿੰਨ ਕਨਾਲ ਵੀ ਇਸ ਵੇਲੇ ਜਿਹੜੀਆਂ ਮੜੀਆਂ ਉਹ ਸਾਡੀਆਂ ਨਹੀਂ ਹੈਗੀਆਂ। ਅਸੀਂ ਇਹ ਰਿਕੁਐਸਟ ਕੀਤੀ ਸੀ ਵੀ ਪਹਿਲਾਂ ਸਾਰਾ ਪਿੰਡ ਦਾ ਜਿਹੜਾ ਰਕਬਾ ਉਹ ਕਢਾਇਆ ਜਾਵੇ ਤੇ ਨਾਲ ਹੀ ਅਸੀਂ ਅ, ਪੰਚਾਇਤ ਦਾ ਕਢਵਾ ਕੇ ਅਸੀਂ ਖੁਦ ਇਹਦੇ ਤੇ ਆਪ ਵੱਟ ਪਾਵਾਂਗੇ। ਸਾਨੂੰ ਕੋਈ ਇਤਰਾਜ਼ ਨਹੀਂ ਕਿਸੇ ਕਿਸਮ ਦਾ ਵੀ ਨਿਸ਼ਾਨਦੇਹੀ ਹੋਣ ਦਿੱਤੇ, ਪਰ ਲੇਕਿਨ ਇਹ ਸਾਰੇ ਪਿੰਡ ਦੀ ਵਾਹੀਯੋਗ ਤੇ ਅਣਵਾਹੀਯੋਗ ਰਕਬੇ ਦੀ ਜਿਹੜੀ ਨਿਸ਼ਾਨਦੇਹੀ ਹੋਵੇ। ਅਸੀਂ ਕੋਈ ਵੈਪਨ ਨਹੀਂ ਲੈ ਕੇ ਗਏ, ਅਸੀਂ ਨਾ ਅਸੀਂ ਨਾ ਵੈਪਨ ਲੈ ਕੇ ਗਏ ਆ, ਨਾ ਕਿਸੇ ਕੋਲ ਕੋਈ ਵੈਪਨ ਸੀ। ਠੀਕ ਹੈ, ਸਾਡੇ ਕੋਲ ਵੈਪਨ ਹੈਗੇ, ਅਸੀਂ ਡੇਰੇ ਤੇ ਰਹਿ ਰਹੇ ਹਾਂ, ਪਰ ਸਾਡੇ ਕੋਲ ਕਿਸੇ ਕਿਸਮ ਦਾ ਕੋਈ ਵੈਪਨ ਅਸੀਂ ਨਾਲ ਲੈ ਕੇ ਨਹੀਂ ਗਏ।
ਮੇਰਾ ਨਾਮ ਜਗਪ੍ਰੀਤ ਸਿੰਘ ਆ, ਮੈਂ ਪਿੰਡ ਭੰਗਵਾਂ ਦਾ ਰਹਿਣ ਵਾਲਾ, ਬਲਾਕ ਮੇਰਾ ਕਲਾਨੌਰ ਆ, ਡਿਸਟ੍ਰਿਕਟ ਜਿਹੜਾ ਗੁਰਦਾਸਪੁਰ ਹੈ। ਮੇਰੇ ਮਦਰ ਬਲਵਿੰਦਰ ਕੌਰ, ਉਹ ਸਰਪੰਚ ਨੇ। ਠੀਕ ਹੈ ਜੀ। ਸਾ ਜਦੋਂ ਦੀ ਚੱਕਬੰਦੀ ਹੋਈ ਆ, ਉਦੋਂ ਦੀ ਸਾਡੀ ਪੰਚਾਇਤ ਦੀ ਨਿਸ਼ਾਨਬੰਦੀ ਜਿਹੜੀ ਆ ਉਹ ਅਜੇ ਤੱਕ ਨਹੀਂ ਹੋਈ।
ਅਤੇ ਸਾਡੀ ਪੰਚਾਇਤ ਵੱਲੋਂ ਜਿਹੜਾ ਸੀ ਉਹ ਮਤਾ ਇੱਕ ਪਾ ਪੇਸ਼ ਕੀਤਾ ਗਿਆ, ਪਾਸ ਕੀਤਾ ਗਿਆ, ਜਿਹਨੂੰ ਆਪਾਂ ਕਹਿ ਲਈਏ ਕਿ ਜਿਹੜੀ ਪੰਚਾਇਤ ਦੀ ਨਿਸ਼ਾਨਦੇਹੀ ਆ ਉਹ ਕਰਾਈ ਜਾਵੇ। ਠੀਕ ਹੈ ਜੀ। ਜਦੋਂ ਜਿਹੜਾ ਮਤਾ ਪਾਸ ਹੋ ਗਿਆ, ਉਸ ਤੋਂ ਬਾਅਦ 'ਚ ਬੀ ਡੀ ਓ ਸਾਹਿਬ ਨੇ ਜਿਹੜਾ ਵਾ ਤਹਿਸੀਲਦਾਰ ਸਾਹਿਬ ਨੂੰ ਮਾਰਕ ਕਰਤਾ, ਤਹਿਸੀਲਦਾਰ ਸਾਹਿਬ ਤੋਂ ਜਿਹੜਾ ਸੀ ਉਹ ਗਰਦੌਰ ਸਾਹਿਬ ਨੂੰ ਮਾਰਕ ਹੋ ਗਿਆ। ਠੀਕ ਹੈ ਜੀ। ਮਾਰਕ ਹੋਣ ਤੋਂ ਬਾਅਦ ਗਰਦੌਰ ਸਾਹਿਬ ਨੂੰ ਕਿਤੇ ਸ਼ੁੱਕਰਵਾਰ ਦਾ ਟਾਈਮ ਸੀ ਆ, ਮੈਂ ਟਾਈਮ ਦਿੰਦਾ ਜੀ। ਗਰਦੌਰ ਸਾਹਿਬ ਨੇ ਨਾ ਆਪਾਂ ਨੂੰ ਦੋ ਵਾਰੀ ਟਾਈਮ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਜਿਹੜਾ ਸਾਨੂੰ ਟਾਈਮ ਦਿੱਤਾ ਸੀ, ਉਹ ਦਿੱਤਾ ਸੀ ਬਾਰਾਂ ਤਰੀਕ ਨੂੰ, ਸੋਲਾਂ ਸੋਲਾਂ ਤਰੀਕ ਦਾ ਸਾਨੂੰ ਟਾਈਮ ਦਿੱਤਾ ਸੀ। ਠੀਕ ਹੈ ਜੀ। ਗਰਦੌਰ ਸਾਹਿਬ ਕਹਿੰਦੇ ਕਿ ਮੈਨੂੰ ਮੀਟਿੰਗ ਪੈ ਗਈ ਆ, ਮੈਂ ਅੱਜ ਨਹੀਂ ਆ ਸਕਦਾ। ਸਾਰੇ ਪਿੰਡ ਵਾਸੀ ਜਿਹੜੇ ਸੀ ਉਹ ਤਕਰੀਬਨ ਡੇਢ ਤੋਂ ਦੋ ਵਜੇ ਤੱਕ ਉਡੀਕਦੇ ਰਹੇ। ਠੀਕ ਹੈ ਜੀ। ਫਿਰ ਕਹਿੰਦੇ ਵੀ ਚਲੋ ਮੈਂ ਫਿਰ ਆ ਜਾਓ, ਤੁਹਾਨੂੰ ਮੈਂ ਟਾਈਮ ਦਿੰਦਾ। ਉਸ ਤੋਂ ਬਾਅਦ 'ਚ ਉਹਨਾਂ ਸਾਨੂੰ ਜਿਹੜਾ ਸੀ ਉਹ ਟਾਈਮ ਛੱਬੀ ਤਰੀਕ ਦਾ ਜਿਹੜਾ ਸੋਮਵਾਰ ਦਾ ਸੀ, ਕੱਲ੍ਹ ਜਿਹੜਾ ਲੰਘ ਕੇ ਗਿਆ ਜੀ, ਉਦੋਂ ਦਾ ਟਾਈਮ ਦਿੱਤਾ। ਠੀਕ ਹੈ ਜੀ। ਚਲੋ ਟਾਈਮ ਦੇ ਦਿੱਤਾ ਜੀ। ਮੈਂ ਗਰਦੌਰ ਸਾਹਿਬ ਨੂੰ ਪੁੱਛਿਆ ਜੀ, ਮੈਂ ਕਿਹਾ ਤੁਸੀਂ ਕਦੋਂ ਆਉਣਾ? ਅਤੇ ਮੈਨੂੰ ਕਹਿੰਦੇ ਕਿ ਮੈਂ ਦਸ ਪੰਦਰਾਂ ਮਿੰਟ ਤੱਕ ਆ ਰਿਹਾ। ਠੀਕ ਹੈ ਜੀ। ਉਹਨਾਂ ਸਾਨੂੰ ਪੁੱਛਿਆ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਪਿੰਡ ਆਣ ਕੇ ਜੀ ਛੱਪੜ ਦੇ ਕੋਈ ਨੰਬਰ ਨਹੀਂ ਪਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਪੰਚਾਇਤ ਨੇ ਮਤਾ ਕੋਈ ਪਾਸ ਕੀਤਾ। ਠੀਕ ਹੈ ਜੀ। ਛੱਪੜ 'ਤੇ ਆਣ ਕੇ ਉਹ ਨਿਸ਼ਾਨਦਾਹੀਆਂ ਕਿ ਪਤਾ ਨਹੀਂ ਕੀ ਜੋ ਸਿਸਟਮ ਹੁੰਦਾ ਜੀ ਆਪਣਾ, ਉਹ ਕਰ ਰਹੇ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਕਿ ਇਹ ਨਾ ਸਾਨੂੰ ਕੋਈ ਏ ਡੀ ਸੀ ਸਾਹਿਬ ਤੋਂ ਚਿੱਠੀ ਆਈ ਆ ਵੀ ਜਿਹੜਾ ਸਾਲਮ ਰਕਬਾ ਵਾ ਆਪਾਂ ਸਾਰੇ ਦੀ ਨਿਸ਼ਾਨਦਾਹੀ ਕਰਨੀ ਹੈ। ਠੀਕ ਆ। ਮੈਂ ਕਿਹਾ ਜੀ ਮੰਨ ਗਿਆ, ਠੀਕ ਆ। ਮੈਂ ਕਿਹਾ ਇੱਕ ਪੰਚਾਇਤ ਨੇ ਵੀ ਮਤਾ ਪਾਸ ਕੀਤਾ ਸੀ, ਜਿਹਦੀ ਤੁਹਾਨੂੰ ਫੀਸ ਦਿੱਤੀ ਆ, ਸਾਰੇ ਕੰਮ ਕੀਤੇ ਨੇ, ਆਪਾਂ ਸਭ ਤੋਂ ਪਹਿਲਾਂ ਉਹਦੀ ਨਿਸ਼ਾਨਦਾਹੀ ਕਰੀਏ ਜੀ। ਠੀਕ ਹੈ। ਜਦੋਂ ਅਸਲ 'ਚ ਹੋਇਆ ਕੀ ਆ ਜੀ, ਜਦੋਂ ਗਰਦੌਰ ਸਾਹਿਬ ਅਤੇ ਪਟਵਾਰੀ ਸਾਹਿਬ ਆਪਣਾ ਜੋ ਨਾਲ ਉਹਨਾਂ ਦਾ ਸਿਸਟਮ ਸੀ ਉਹ ਲੈ ਕੇ ਇੱਥੇ ਪਹੁੰਚੇ ਨੇ, ਇਹ ਦੋ ਤਿੰਨ ਬੰਦੇ ਨੇ ਜੀ ਮੇਨ, ਜਿਨ੍ਹਾਂ ਦਾ ਆਪਾਂ ਪੁ- ਪਿਆਰਾ ਸਿੰਘ ਐਕਸ ਸੀ ਸੀ ਡੀ ਓ ਪਨਿਆੜ ਮਿੱਲ, ਠੀਕ ਹੈ ਜੀ, ਉਹਦੇ ਨਾਲ ਜਸਕਰਨ ਸਿੰਘ ਸਨ ਆਫ ਜਿਹੜਾ ਵਾ ਜਗਜੀਤ ਸਿੰਘ, ਹਰਪਾਲ ਸਿੰਘ ਸਨ ਆਫ ਹਰਦੇਵ ਸਿੰਘ, ਠੀਕ ਹੈ ਜੀ, ਅਤੇ ਹੋਰ ਨਾਲ ਦੋ ਤਿੰਨ ਲੈ ਕੇ ਸੱਜਣ ਆਪਣੇ ਜੋ ਵੀ ਹੋਣਗੇ ਜੀ, ਸਾਰਿਆਂ ਪਿਸਤੌਲ ਪਾਏ ਸੀ। ਠੀਕ ਹੈ ਜੀ। ਇੱਥੇ ਉਹ ਪਹੁੰਚ ਗਏ ਛੱਪੜ 'ਤੇ। ਵੇਖੋ ਜੀ, ਪਹਿਲੀ ਗੱਲ ਹੈ, ਚਲੋ ਜੇ ਛੱਪੜ ਦੀ ਵੀ ਨਿਸ਼ਾਨਦੇਹੀ ਕਰਨੀ ਆ ਜਾਂ ਕੁਛ ਵੀ ਕਰਨੀ ਆ, ਪਿੰਡ ਨੂੰ ਤਾਂ ਪਤਾ ਹੋਵੇ, ਪਿੰਡ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਜੀ। ਠੀਕ ਹੈ। ਫਿਰ ਆਪਾਂ ਅਸਲਾ ਲੈ ਕੇ ਆਪਾਂ ਛੱਪੜ 'ਤੇ ਪਹੁੰਚੇ ਹਾਂ, ਉਹ ਚੀਜ਼ ਦਾ ਕਿਸੇ ਨੂੰ ਪਤਾ ਹੀ ਨਹੀਂ। ਆਪਾਂ ਅਸਲਾ ਲੈ ਕੇ ਕਾਹਦੇ ਵਾਸਤੇ ਆਏ ਹਾਂ? ਆਪਾਂ ਆਪਾਂ ਆਪਣੇ ਪਿੰਡ ਨਾਲ ਹੀ ਲੜਾਈ ਕਰਨ ਆਏ ਹਾਂ ਜੀ। ਠੀਕ ਆ। ਫਿਰ ਸਾਨੂੰ ਇਹ ਕਿਹਾ ਗਿਆ, ਗਾਲੀ ਗਲੋਚ ਵੀ ਕੀਤਾ ਗਿਆ ਕਿ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਭਾਵੇਂ ਤੁਸੀਂ ਚੰਡੀ ਚੰਡੀਗੜ੍ਹ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਭਾਵੇਂ ਡੀ ਸੀ ਦੇ ਪੇਸ਼ ਹੋ ਜਾਓ, ਜਿੱਥੇ ਮਰਜ਼ੀ ਹੋ ਜਾਓ, ਆਪਾਂ ਜਿਹੜੀ ਨਿਸ਼ਾਨਦਾਹੀ ਆ ਉਹ ਨਹੀਂ ਹੋਣ ਦੇਣੀ। ਵੇਖੋ ਜੀ, ਸਾਡੇ ਪੰਚਾਇਤ ਦੀ ਜੋ ਵਾਹੀਯੋਗ ਜ਼ਮੀਨ ਆ ਵੀਹ ਕਿੱਲੇ ਇੱਕ ਕਨਾਲ ਤੇ ਕੁਛ ਮਰਲੇ ਆ, ਜਿਹਦੇ ਕੋਲੋਂ ਜਿਹੜਾ ਵਾਹੀਯੋਗ ਜਿਹੜਾ ਰਕਬਾ ਹੈ ਉਹ ਇਸ ਟਾਈਮ ਮੌਜੂਦਾ, ਭਾਵੇਂ ਪਿੰਡ ਵਾਸੀਆਂ ਨੂੰ ਪੁੱਛ ਲਓ, ਸਤਾਰਾਂ ਕਿੱਲੇ ਵੱਖ ਰਿਹਾ। ਸਾਡੇ ਬੁਲੰਦੀ ਸਾਹਿਬ ਗੁਰਦੁਆਰੇ ਦੀ ਜ਼ਮੀਨ ਆ ਅਠਾਰਾਂ ਕਨਾਲਾਂ ਦੋ ਮਰਲੇ, ਠੀਕ ਹੈ, ਜਿਹਦੇ ਵਿੱਚ ਉਹ ਦੋ ਕਨਾਲਾਂ 'ਚ ਦੋ- ਅ, ਦੋ ਕਨਾਲ ਦੋ ਮਰਲੇ 'ਚ ਗੁਰਦੁਆਰਾ ਸਾਹਿਬ ਹੈ ਜੀ। ਜਿਹੜਾ ਸੋਲਾਂ ਕਨਾਲਾਂ ਰਕਬਾ ਹੈ ਉਹਦੇ ਵਿੱਚ ਉਹ ਸੱਤ ਕਨਾਲਾਂ ਇਸ ਟਾਈਮ ਵਾਹੀਯੋਗ ਆ ਤੇ ਇੱਕ ਇੱਕ ਕਿੱਲਾ ਇੱਕ ਕਨਾਲ ਰਕਬੇ ਦਾ ਹੀ ਨਹੀਂ ਪਤਾ ਜੀ ਉਹ ਕਿੱਥੇ ਆ। ਉਹ ਕਾਰਨ ਕੀ ਆ ਜੀ, ਇਹ ਜਿਹੜੇ ਦੋ ਬੰਦੇ ਨੇ ਐਕਸ ਸੀ ਸੀ ਡੀ ਓ ਪਿਆਰਾ ਸਿੰਘ, ਠੀਕ ਹੈ, ਜਸਕਰਨ ਸਿੰਘ, ਇਹਨਾਂ ਦੇ ਥੱਲੇ ਸਾਢੇ ਤਿੰਨ ਤੋਂ ਚਾਰ ਕਿੱਲੇ ਰਕਬਾ ਜਿਹੜਾ ਵਾ ਇਸ ਟਾਈਮ ਮੌਜੂਦ ਹੈ ਜੀ। ਤੇ ਇਹ ਇਸ ਕਰਕੇ ਕੀ ਹੈ ਕਿ ਮੰਨ ਕੇ ਚੱਲੋ ਇਹ ਪਿਛਲੀ ਸਰਕਾਰ 'ਚ ਵੀ ਰਹਿ ਚੁੱਕੇ ਨੇ। ਵੇਖੋ ਹੁਣ ਕੋਈ ਵੀ ਬੰਦਾ ਪਿੰਡ ਦਾ ਅਫਸਰ ਹੈ ਜੀ, ਉਹਦੇ ਭਾਵੇਂ ਉਹ ਰਿਟਾਇਰ ਹੋ ਗਿਆ ਜਾਂ ਕੁਛ ਵੀ ਆ, ਉਹਦੇ ਕਿਤੇ ਨਾ ਕਿਤੇ ਰਿਲੇਸ਼ਨ ਹੁੰਦੇ ਨੇ।
ਆਪਣੇ ਰਿਲੇਸ਼ਨ ਯੂਜ਼ ਕਰਕੇ ਉਹਨਾਂ ਮੰਨ ਕੇ ਚੱਲੋ ਵੀ ਉਹਨਾਂ ਦੀ ਗਲਤ ਵਰਤੋਂ ਕਰਕੇ ਇਸ ਟਾਈਮ ਪੂਰਾ ਪਿੰਡ ਇੱਕ ਪਾਸੇ ਆ ਜੀ, ਨਾਲ ਪੰਚਾਇਤ ਇੱਕ ਪਾਸੇ ਆ। ਦੋ ਤਿੰਨ ਬੰਦੇ ਨੇ ਮੇਨ ਜਿਨ੍ਹਾਂ ਥੱਲੇ ਪੰਚਾਇਤ ਦੀ ਜ਼ਮੀਨ ਵੱਖਰੀ ਆ, ਉਹੀ ਕਹਿੰਦੇ ਨੇ ਵੀ ਅਸੀਂ ਤੁਸੀਂ ਜਿਹੜਾ ਮਰਜ਼ੀ ਜ਼ੋਰ ਲਾ ਲਓ, ਜਿੱਦਾਂ ਮਰਜ਼ੀ ਕਰਨਾ ਕਰ ਲਓ, ਅਸੀਂ ਪਿੰਡ ਦੀ ਨਿਸ਼ਾਨਦਾਹੀ ਨਹੀਂ ਹੋਣ ਦੇਣੀ। ਸਾਢੇ ਤਿੰਨ ਤੋਂ ਚਾਰ ਕਿੱਲੇ ਆ ਜੀ ਸਾਡੇ। ਵੇਖੋ ਜੀ, ਜਿਹੜੀ ਗੁਰਦੁਆਰਾ ਸਾਹਿਬ ਜਿਹੜੀ ਜ਼ਮੀਨ ਆ ਨੀ, ਜਿੱਦਾਂ ਆਪਾਂ ਦੋ ਕਿੱਲੇ ਥਾਂ ਕਰ ਲਈਏ ਜੀ, ਇੱਕ ਕਿੱਲਾ ਦੇ ਇੱਕ ਨਾਲ ਉਹਨਾਂ ਥੱਲੇ ਆ ਜੀ। ਪੰਜੀ ਹਜ਼ਾਰ ਰੁਪਈਆ ਗੁਰਦੁਆਰਾ ਸਾਹਿਬ ਬਾਬਾ ਜੀ ਨੂੰ ਠੇਕਾ ਦਿੰਦੇ ਨੇ, ਬੇਸ਼ੱਕ ਭਾਵੇਂ ਬਾਬਾ ਜੀ ਨੂੰ ਪੁੱਛ ਲਿਓ ਵੀ ਪੰਜੀ ਹਜ਼ਾਰ ਰੁਪਈਆ ਕਿਤੇ ਠੇਕਾ ਹੈਗਾ? ਠੀਕ ਆ। ਜਿਹੜੀ ਆਪਾਂ ਗੱਲ ਕਰ ਲਈਏ ਜਿਹੜੀ ਆਪਣੀ ਪੰਚਾਇਤ ਦੀ ਹੈ ਜੀ, ਕਾਗਜ਼ੀ ਜਿਹੜੀ ਆ ਉਹ ਵੀਹ ਕਿੱਲੇ ਆ, ਸਤਾਰਾਂ ਕਿੱਲੇ ਵੱਖਦੀ ਆ, ਬਤਾਲੀ ਤਰਤਾਲੀ ਹਜ਼ਾਰ ਨੂੰ ਠੇਕਾ ਜਾਂਦਾ ਜੀ। ਆਹ ਸਾਰੇ ਬੰਦੇ ਨੇ, ਅੱਜ ਤੋਂ ਦੋ ਤਿੰਨ ਬੰਦੇ ਆ ਜੀ ਜਿਹੜੇ ਮੇਨ ਲੈਂਦੇ ਨੇ। ਉਹ ਇਸ ਵਾਰੀ ਪਿੰਡ ਨੇ ਕੀ ਕੀਤਾ, ਪੂਰੀ ਪੰਚਾਇਤ ਨੇ ਕਿਸ ਚੀਜ਼ 'ਤੇ ਰੌਲਾ ਪਾਇਆ ਵੀ ਜੋ ਮਰਜ਼ੀ ਹੋ ਜਾਏ, ਜਿੰਨਾ ਤੱਕ ਸਾਡਾ ਰਕਬਾ ਹੀ ਨਹੀਂ ਪੂਰਾ। ਪੰਚਾਇਤ ਵੀ ਇਸ ਗੱਲ ਨਾਲ ਉਹਨਾਂ ਨਾਲ ਸਹਿਮਤ ਹੈ ਵੀ ਜਿੰਨਾ ਤੱਕ ਸਾਡਾ ਰਕਬਾ ਹੀ ਨਹੀਂ ਪੂਰਾ, ਅਸੀਂ ਬੋਲੀ ਕਾਹਦੀ ਦਈਏ। ਅਸੀਂ ਪ੍ਰਸ਼ਾਸਨ ਤੋਂ ਇਹ ਗੱਲ ਚਾਹੁੰਦੇ ਹਾਂ, ਪ੍ਰਸ਼ਾਸਨ ਨੇ ਸਾਡਾ ਸਾਥ ਨਹੀਂ ਦਿੱਤਾ, ਪ੍ਰਸ਼ਾਸਨ ਸਾਡਾ ਸਾਥ ਦੇਵੇ, ਜਿਹੜੀ ਪੰਚਾਇਤ ਵਾਹੀਯੋਗ ਜਿਹੜੀ ਜ਼ਮੀਨ ਹੈ ਉਹਦੀ ਨਿਸ਼ਾਨਦਾਹੀ ਕਰਾਈ ਜਾਵੇ, ਵਿਦ ਨਾਲ ਪ੍ਰਸ਼ਾਸਨ ਆਵੇ। ਠੀਕ ਹੈ ਜੀ। ਅਤੇ ਜਿਹੜੇ ਬੰਦੇ ਪਿਸਟਲ ਪਾ ਕੇ ਆਉਂਦੇ ਨੇ ਜਾਂ ਕੁਛ ਕਰਕੇ ਆਉਂਦੇ ਨੇ, ਉਹਨਾਂ ਸ਼ਰਾਰਤੀ ਅਨਸਰਾਂ ਨੂੰ ਜਿਹੜਾ ਵਾ ਉਹ ਦੂਰ ਰੱਖਿਆ ਜਾਵੇ ਜੀ। ਆਪਾਂ ਕੋਲ ਗਲਤੀ ਹੋ ਗਈ, ਆਪਾਂ ਕੋਲ ਕੰਪਲੇਂਟ ਨਹੀਂ ਕੀਤੀ ਗਈ, ਨਾ ਹੀ ਇਸ ਮਸਲੇ 'ਤੇ ਸਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ। ਚਲੋ ਆਪਣੇ ਕੋਲ ਗਲਤੀ ਹੋ ਗਈ, ਆਪਾਂ ਉਹਨਾਂ ਦੀ ਕੰਪਲੇਂਟ ਅੱਜ ਹੀ ਕਰ ਰਹੇ ਹਾਂ ਕਲਾਨੌਰ ਥਾਣੇ 'ਚ। ਜਦੋਂ ਦੀ ਚੱਕਬੰਦੀ ਹੋਈ ਆ, ਜ਼ਮੀਨ ਉਦੋਂ ਦੀ ਉਹਨਾਂ ਦੇ ਥੱਲੇ ਆ। ਪਿਛਲੀ ਸਰਕਾਰ ਦੇ ਵਿੱਚ ਦੋ ਸਾਲ ਅਕਾਲੀਆਂ ਦੀ ਸਰਕਾਰ ਜਦੋਂ ਚੇਂਜ ਹੋਈ ਆ ਅਤੇ ਉਦੋਂ ਜਦੋਂ ਕਾਂਗਰਸ ਸਰਕਾਰ ਆ ਗਈ ਆ ਜੀ, ਉਦੋਂ ਉਹ ਸਰਪੰਚ ਰਹਿ ਚੁੱਕੇ ਨੇ। ਠੀਕ ਆ। ਪੰਜ ਸਾਲ ਪਿਛਲੇ ਲੱਗੇ, ਇੱਕ ਸਾਲ ਆਮ ਆਦਮੀ ਪਾਰਟੀ ਦੀ ਪੰਚਾਇਤਾਂ ਜਿਹੜੀਆਂ ਉਹ ਲੇਟ ਬਣੀਆਂ, ਇੱਕ ਸਾਲ ਇਹ ਹੋ ਗਿਆ, ਪੰਜ ਸਾਲ ਆਪਣੇ, ਦੋ ਸਾਲ ਅਕਾਲੀਆਂ ਦੀ ਸਰਕਾਰ ਵੇਲੇ, ਅੱਠ ਸਾਲ ਤੇ ਉਹ ਸਰਪੰਚੀ ਕਰ ਗਏ ਜੀ। ਠੀਕ ਹੈ ਜੀ। ਇਸੇ ਚੱਕਰ 'ਚ ਹੀ ਉਹ ਜਿਹੜੇ ਸਰਪੰਚੀ ਜਦੋਂ ਕੀਤੀ ਆ, ਇਸੇ ਚੱਕਰ 'ਚ ਰਕਬਾ ਘੱਟ ਸੀ। ਵੇਖੋ ਹੁਣ ਮੰਨ ਕੇ ਚੱਲੋ ਮੈਂ ਵਾਂ, ਮੈਂ ਬੋਲੀ ਦੇ ਇੱਕ ਜ਼ਮੀਨ ਲੈ ਲਿਆ, ਮੇਰੀ ਮਾਲਕੀ ਤਾਂ ਹੈ ਨਹੀਂ, ਬਟ ਜਿਨ੍ਹਾਂ ਦੀ ਸਾਈਡ 'ਤੇ ਸਾਰੇ ਪਾਸੇ ਆ ਉਹਨਾਂ ਦੀ ਮਾਲਕੀ ਆ ਜੀ। ਉਹ ਜਦੋਂ ਮੰਨ ਕੇ ਚੱਲੋ ਵੀ ਠੇਕੇਦਾਰ ਚੇਂਜ ਹੁੰਦਾ ਜਾਂਦਾ, ਉਹਨੂੰ ਕੀ ਪਤਾ ਵੱਟ ਕਿੱਥੇ ਆ ਜੀ, ਕੀ ਹਿਸਾਬ ਆ। ਠੀਕ ਆ। ਇਹ ਕੀ ਕਰਦੇ ਨੇ, ਜਿਨ੍ਹਾਂ ਦੀ ਇਹਨਾਂ ਦੀਆਂ ਮਾਲਕੀਆਂ ਇਹਨਾਂ ਨੂੰ ਪਤਾ ਜੀ, ਇਹ ਤਾਂ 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 ਚੜ੍ਹੀ ਜਾਂਦੇ ਨੇ। ਵੇਖੋ ਆਹ ਪੂਰਾ ਚੌਰਸ ਆਪਾਂ ਗੱਲ ਕਰ ਲਈਏ, ਇੱਥੋਂ ਸ਼ੁਰੂ ਹੋ ਰਹੀ ਹੈ ਅਤੇ ਉੱਪਰੋਂ ਸਾਰਾ ਘੁੰਮ ਕੇ ਆ ਜਾਈਏ, ਸਾਰਾ ਰਕਬਾ ਇਹਨਾਂ ਦੋ ਤਿੰਨ ਬੰਦਿਆਂ ਦਾ ਲੱਗਦਾ। ਠੀਕ ਹੈ ਜੀ। ਇਹੋ ਹੀ ਇਹ ਕਹਿੰਦੇ ਨੇ ਵੀ ਅਸੀਂ ਜਦੋਂ ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅਸੀਂ ਜਿਹੜੀ ਤੁਹਾਡੀ ਆ ਨਿਸ਼ਾਨਦੇਹੀ ਉਹ ਨਹੀਂ ਹੋਣ ਦੇਣੀ। ਅਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਪੰਜ ਤਰੀਕ ਨੂੰ ਸ਼ਾਇਦ ਝੋਨੇ ਦੀ ਡੇਟ ਹੈ, ਅਜੇ ਤੱਕ ਪੈਲੀ ਦੀ ਬੋਲੀ ਨਹੀਂ ਹੋਈ। ਠੀਕ ਹੈ ਜੀ। ਜਿੰਨੀ ਛੇਤੀ ਹੋ ਸਕਦਾ ਵਾ ਪ੍ਰਸ਼ਾਸਨ ਸਾਡਾ ਸਾਥ ਦੇਵੇ ਅਤੇ ਸਾਡੀ ਜਿਹੜੀ ਵਾਹੀਯੋਗ ਜ਼ਮੀਨ ਹੈ ਉਹਦੀ ਛੇਤੀ ਤੋਂ ਛੇਤੀ ਜਿਹੜੀ ਨਿਸ਼ਾਨਦੇਹੀ ਕਰਾਈ ਜਾਵੇ ਬਿਨਾਂ ਕਿਸੇ ਨਿਰਪੱਖ ਪੱਖਪਾਤ ਤੋਂ। ਠੀਕ ਹੈ ਜੀ। ਅਤੇ ਨਿਸ਼ਾਨਦੇਹੀ ਕਰਾਈ ਜਾਵੇ ਅਤੇ ਤਾਂ ਜੋ ਜਿਹੜੇ ਆਪਣੇ ਕਿਸਾਨ ਵੀਰ ਨੇ ਸਮੇਂ ਸਿਰ ਇਹਨੂੰ ਠੇਕੇ 'ਤੇ ਲੈ ਕੇ ਅਤੇ ਆਪਣੀ ਪਨੀਰੀ ਵਗੈਰਾ ਬੀਜ ਕੇ ਉਹਦੀ ਵਾਹੀਯੋਗ ਜਿਹੜੀ ਉਹਨੂੰ ਉਪਜਾਊ ਬਣਾ ਸਕਣ।
ਮੇਰਾ ਨਾਮ ਮੱਸਾ ਸਿੰਘ, ਪਿੰਡ ਭੰਗਵਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਮਸਲਾ ਜੀ, ਅਸੀਂ ਪੰਚਾਇਤ ਦੀ ਜਿਹੜੀ ਨਿਸ਼ਾਨਦੇਹੀ ਕਰਾਉਣੀ ਸੀ, ਅਸੀਂ ਦੋ ਵਾਰ, ਤਿੰਨ ਵਾਰ ਇਹਨਾਂ ਪਟਵਾਰੀ ਗਰਦੌਰ ਨਾਲ ਗੱਲਬਾਤ ਕੀਤੀ ਆ, ਉਹ ਸਾਡੀ ਨਿਸ਼ਾਨਦਾਹੀ ਨਹੀਂ ਹੋਣ ਦਿੱਤੀ ਉਹਨਾਂ ਨੇ। ਅਸੀਂ ਪਿੰਡ 'ਚ ਸ਼ਾਂਤੀ ਚਾਹੁੰਦੇ ਹਾਂ ਕਿ ਐਸਾ ਮਾਹੌਲ ਨਾ ਬਣੇ ਕਿੱਦਾਂ ਕੋਈ ਨੁਕਸਾਨ ਹੋ ਜਾਏ। ਕਿ ਕੱਲ੍ਹ ਅਸੀਂ ਨਿਸ਼ਾਨਦਾਹੀ ਕਰਾਉਣੀ ਸੀ, ਅਸੀਂ ਮੈਰੇ ਬੈਠੇ, ਤਿੰਨ ਕਿਲੋਮੀਟਰ ਉਹਨਾਂ ਦਾ ਪਿੰਡ ਪ- ਇੱਥੇ ਪੈਂਦਾ ਹੈ ਡੇਰਾ, ਉਹ ਪਿੰਡੋਂ ਸਾਡੇ ਕੋਲ ਇੱਥੇ ਛੱਪੜ ਤੇ ਆ ਗਏ। ਐਸਾ ਮਾਹੌਲ ਬਣ ਗਿਆ, ਕੋਈ ਲੜਾਈ ਝਗੜਾ ਨੁਕਸਾਨ ਕਰਕੇ ਕੋਈ ਬੰਦੇ ਦਾ ਕੋਈ ਨੁਕਸਾਨ ਹੋ ਜਾਏਗਾ। ਅਸੀਂ ਪਿੰਡ ਵਾਸੀਆਂ ਨੇ ਇਹੋ ਬੇਨਤੀ ਕੀਤੀ ਕਿ ਨੁਕਸਾਨ ਨਹੀਂ ਕਰਨਾ ਚੰਗਾ। ਪ੍ਰਸ਼ਾਸਨ ਇਹ ਕਰਕੇ ਕਿ ਪਟਵਾਰੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਹੈ, ਪਟਵਾਰੀ ਸਾਥ ਨਹੀਂ ਦੇ ਰਿਹਾ, ਪਟਵਾਰੀ ਜਿਹੜਾ ਉਹਨਾਂ ਨੂੰ ਗਲਤ ਰਸਤੇ ਪਾ ਰਿਹਾ। ਪੰਚਾਇਤ ਜਿਨ੍ਹਾਂ ਨੇ ਬੋਲੀ ਦੇ ਕੇ ਪੰਚਾਇਤ ਲੈਣੀ ਹੈ, ਨੁਕਸਾਨ ਤੇ ਕਿਸਾਨ ਦਾ ਹੋ ਰਿਹਾ। ਜਿਹਦਾ ਰਕਬਾ ਹੀ ਨਹੀਂ ਪੂਰਾ, ਉਹ ਵੀਹ ਕਿੱਲੇ ਕਿਸਾਨ ਬੋਲੀ ਦੇ ਰਿਹਾ ਇੱਕ ਪੰਤਾਲੀ ਪੰਜਾਹ ਹਜ਼ਾਰ ਨਾਲ, ਉਹਨੂੰ ਜਦੋਂ ਉਹਦੇ ਫਾਲੀ ਦੀ ਪ- ਮ- ਮਿਹਨਤ ਨਹੀਂ ਪੂਰੀ ਮੇਰੇ ਮਿਲੇਗੀ ਤਾਂ ਉਹ ਕ- ਕਿੱਦਾਂ ਬੋਲੀ ਦੇਗਾ? ਸਰਕਾਰ ਇਸੇ ਕਰਕੇ, ਭਗਵੰਤ ਮਾਨ ਦੀ ਸਰਕਾਰ ਕਰਕੇ ਇਸੇ ਕਰਕੇ ਬੇਨਤੀ ਕਰ ਰਹੇ ਆ ਕਿ ਜਿਹੜੀ ਇਹ ਪੰਚਾਇਤੀ ਜ਼ਮੀਨ ਇਹ ਛੜਾਈ ਜਾਵੇ, ਕਿ ਜਿਹੜਾ ਕਿਸਾਨ ਨੂੰ ਜਿਹੜਾ ਪੂਰਾ ਮੁੱਲ ਮੁੱਲ ਮਿਲ ਸਕੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਦਰਸ਼ਨ ਸਿੰਘ ਆ ਜੀ, ਮੈਂ ਹੀ ਵਾਸੀ ਪਿੰਡ ਭੰਗਵਾਂ ਦੇ ਆ। ਮਸਲਾ ਇਹ ਆ ਜੀ, ਉੱਥੇ ਇੱਕ ਸਰਕਾਰੀ ਅਫਸਰ ਨੇ ਐਕਸ ਸੀਸੀਡੀਓ ਪਿਆਰਾ ਸਿੰਘ ਪਿਆਰਾ ਸਿੰਘ ਤੇ ਉਹ ਆਪਣੇ ਰਿਲੇਸ਼ਨ ਵਰਤ ਕੇ ਤੇ ਇਹ ਜਿਹੜੀ ਆ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਨਹੀਂ ਹੋ ਰਹੀ। ਇੱਕ ਪਟਵਾਰੀ ਆ, ਉਹ ਉਹਨਾਂ ਦਾ ਰਿਸ਼ਤੇਦਾਰ ਆ, ਉਹ ਉਹਨਾਂ ਦੀ ਸ- ਇਹ ਸਾਂਢੂ ਸਾਹਿਬ ਦਾ ਬੇਟਾ ਵਾ। ਉਹ ਬਾਰ-ਬਾਰ ਜਦੋਂ ਵੀ ਆਉਂਦਾ ਵਾ, ਮਿਸਗਾਈਡ ਕਰਦਾ ਵਾ, ਮਿਸਗਾਈਡ ਕਰਕੇ ਉਹਨਾਂ ਨੂੰ ਇਨਫੋਰਮੇਸ਼ਨ ਦਿੰਦਾ ਵਾ ਵੀ ਤੁਸੀਂ ਆਹ ਕੰਮ ਕਰੋ, ਹੁਣ ਇਹਦੇ ਨਾਲ ਅੱਗੇ ਡਿਲੇ ਹੋ ਜਾਏਗੀ। ਜਦੋਂ ਮਤਾ ਪਾਸ ਹੋਇਆ ਵਾ, ਸਾਰਾ ਕੁਝ ਹੋ ਚੁੱਕਾ ਉੱਥੇ, ਉਹ ਜੀ ਨਿਸ਼ਾਨਦੇਹੀ ਨਹੀਂ ਕਰਦੇ। ਗਰਦੌਰ ਸਾਹਿਬ ਵੀ ਆ, ਉਹ ਵੀ ਆ ਕੇ ਪਿੰਡ ਕੱਲ੍ਹ ਝਗੜੇ ਦਾ ਮਾਹੌਲ ਪੈਦਾ- ਪੈਦਾ ਕੀਤਾ ਇਹਨਾਂ ਨੇ ਜੀ। ਘੱਟ ਤੋਂ ਘੱਟ ਜਦੋਂ ਦੀ ਚੱਕਬੰਦੀ ਹੋਈ ਆ, ਸੱਠ ਸਾਲ ਤੋਂ ਲਾ ਲਓ, ਉਹਨਾਂ ਦੇ ਥੱਲੇ ਹੀ ਆ ਰਕਬਾ, ਸਾਢੇ ਤਿੰਨ ਤੋਂ ਚਾਰ ਕਿੱਲੇ ਆ। ਉਹਨਾਂ ਨੂੰ ਇਸ ਸਾਲ ਦੀ ਤਕਲੀਫ ਆ ਵੀ ਬਸ ਇਹ ਸਾਡੇ ਥੱਲਿਓਂ ਨਿਕਲਣੀ ਨਹੀਂ ਚਾਹੀਦੀ। ਪਿੰਡ ਇਹ ਚਾਹੁੰਦਾ ਜੀ ਜਿਹੜਾ ਨਜਾਇਜ਼ ਕਬਜ਼ਾ ਉਹ ਛਡਾਇਆ ਜਾਵੇ। ਇਹਨਾਂ ਨੇ ਗ- ਬ- ਦੱਬ ਰੱਖੀ ਆ, ਆਪਣੇ ਰਿਲੇਸ਼ਨ ਵਰਤਦੇ ਆ। ਕਦੀ ਕੱਲ੍ਹ ਇੱਥੋਂ ਤੱਕ ਕਹਿ ਕੇ ਗਏ ਆ ਵੀ ਤੁਸੀਂ ਚੰਡੀਗੜ੍ਹ ਤੱਕ ਪਹੁੰਚ ਕਰ ਲਓ, ਅਸੀਂ ਨਹੀਂ ਛੱਡਣੀ।